ਉਹ ਧੱਕੇ ਨਾਲ ਕਬਜ਼ਾ ਕਹਿ ਸਕਦੇ ਆਪਾਂ ਕਿਸੇ ਜ਼ਮੀਨ ਤੇ ਕੀਤਾ ਹੋਇਆ, ਠੀਕ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਫਿਰ ਤੋਂ ਸਵਾਗਤ ਹੈ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਗੈਰ ਮਰੂਸੀ ਹੱਕਾਂ ਦੇ ਬਾਰੇ ਜਾਂ ਗੈਰ ਮਰੂਸੀ ਜ਼ਮੀਨ ਕੀ ਹੁੰਦੀ ਹੈ। ਤਾਂ ਦੋਸਤੋ, ਗੈਰ ਮਰੂਸੀ ਜ਼ਮੀਨ ਦੀ ਗੱਲ ਕਰੀਏ ਤਾਂ ਉਸ ਜ਼ਮੀਨ ਨੂੰ ਕਿਹਾ ਜਾਂਦਾ ਹੈ ਜਿਸ ਉੱਪਰ ਕੋਈ ਵਿਅਕਤੀ ਕਾਸ਼ਤ ਕਰ ਰਿਹਾ ਹੁੰਦਾ ਹੈ, ਪਰੰਤੂ ਜਿਸ ਜ਼ਮੀਨ ਪਰ ਉਹ ਕਾਸ਼ਤ ਕਰ ਰਿਹਾ ਹੁੰਦਾ ਹੈ ਉਹ ਉਸ ਜ਼ਮੀਨ ਦਾ ਮਾਲਕ ਨਹੀਂ ਹੁੰਦਾ। ਸਿਰਫ ਉਹ ਜ਼ਮੀਨ ਦਾ ਉਸ ਵਿਅਕਤੀ ਦੇ ਕੋਲ ਕਬਜ਼ਾ ਹੁੰਦਾ ਹੈ ਅਤੇ ਉਸ ਜ਼ਮੀਨ ਨੂੰ ਵਾਹੁੰਦਾ ਬੀਜਦਾ ਹੈ। ਉਸ ਜ਼ਮੀਨ ਦਾ ਅਸਲ ਮਾਲਕ ਕੋਈ ਹੋਰ ਹੁੰਦਾ ਹੈ, ਪਰੰਤੂ ਲੰਮੇ ਸਮੇਂ ਤੋਂ ਕਾਸ਼ਤ ਕਰਨ ਦੇ ਕਾਰਨ ਜਿਹੜੀਆਂ ਉਸ ਜ਼ਮੀਨ ਦੀਆਂ ਗਿਰਦਾਵਰੀਆਂ ਉਹ ਆਪਣੇ ਨਾਮ ਪਰ ਜੋ ਟਰਾਂਸਫਰ ਕਰਾ ਲੈਂਦੇ ਨੇ, ਜਿਸ ਕਰਕੇ ਜਮ੍ਹਾਂਬੰਦੀ ਦੇ ਵਿੱਚ ਜਿਹੜਾ ਉਹਨਾਂ ਦੇ ਨਾਮ ਦੇ ਨਾਲ ਗੈਰ ਮਰੂਸੀ ਲਿਖਿਆ ਜਾਂਦਾ ਹੈ। ਕਹਿਣ ਦਾ ਭਾਵ ਕਿ ਉਹਨਾਂ ਦੇ ਨਾਮ ਗਿਰਦਾਵਰੀ ਵੀ ਹੋ ਜਾਂਦੀ ਹੈ ਤੇ ਵਾਹੁੰਦੇ ਬੀਜਦੇ ਵੀ ਉਹੀ ਹਨ, ਬਟ ਉਹ ਅਸਲ ਮਾਲਕ ਉਸ ਜ਼ਮੀਨ ਦਾ ਕੋਈ ਹੋਰ ਹੁੰਦਾ ਗਾ। ਗੈਰ ਮਰੂਸੀ ਹੱਕਾਂ ਦੇ ਵਿੱਚ ਕੋਈ ਵੀ ਵਿਅਕਤੀ ਆਪਣੀ ਜ਼ਮੀਨ ਨੂੰ, ਜਿਹੜਾ ਗੈਰ ਮਰੂਸੀ ਵਿਅਕਤੀ ਹੁੰਦਾ ਹੈ, ਜਿਹਦੇ ਨਾਮ ਮਗਰ ਲਿਖਿਆ ਜਾਂਦਾ ਹੈ, ਕਹਿਣ ਦਾ ਭਾਵ ਜੋ ਉਸ ਜ਼ਮੀਨ ਨੂੰ ਵਾਹੁੰਦਾ ਬੀਜਦਾ ਹੈ, ਉਹ ਉਸ ਜ਼ਮੀਨ ਨੂੰ ਅੱਗੇ ਵੇਚ ਵੱਟ ਨਹੀਂ ਸਕਦਾ, ਨਾ ਉਸ ਨੂੰ ਗਹਿਣੇ ਵਗੈਰਾ ਕਰ ਸਕਦਾ, ਨਾ ਵੇਚ ਸਕਦਾ, ਨਾ ਕੋਈ ਲੋਨ ਲਿਮਟ ਲੈ ਸਕਦਾ। ਸਿਰਫ ਔਰ ਸਿਰਫ ਉਸ ਦੇ ਨਾਮ ਗਿਰਦਾਵਰੀਆਂ ਹੀ ਹੁੰਦੀਆਂ ਨੇ ਤੇ ਜਾਂ ਉਸ ਨੂੰ ਵਾਹੁੰਦਾ ਬੀਜਦਾ ਹੁੰਦਾ ਹੈਗਾ। ਗੈਰ ਮਰੂਸੀ ਹੱਕਾਂ ਦੇ ਵਿੱਚ ਜ਼ਮੀਨ ਦੀ ਜਿਹੜੀ ਅੱਗੇ ਆਪਦੇ ਪਰਿਵਾਰ ਵਿੱਚ ਵੀ ਕਿਸੇ ਨੂੰ ਟਰਾਂਸਫਰ ਨਹੀਂ ਕੀਤੀ ਜਾ ਸਕਦੀ ਤੇ ਨਾ ਹੀ ਇਸ ਦੀ ਕੋਈ ਵਸੀਅਤ ਵਗੈਰਾ ਕਰਾਈ ਜਾ ਸਕਦੀ ਹੈ। ਕਹਿਣ ਦਾ ਭਾਵ ਜੋ ਕਿਸੇ ਵਿਅਕਤੀ ਦੇ ਪਾਸ ਕੋਈ ਲੰਬੇ ਸਮੇਂ ਤੋਂ ਹਿੱਸੇ ਠੇਕੇ ਤੇ ਕੋਈ ਜ਼ਮੀਨ ਵਾਹੁੰਦਾ ਬੀਜਦਾ ਗਾ ਤੇ ਉਸ ਤੋਂ ਬਾਅਦ ਉਹਨਾਂ ਦਾ ਕੋਈ ਲੜਾਈ ਝਗੜਾ ਹੋ ਜਾਂਦਾ ਜਾਂ ਗਹਿਣੇ ਤੇ ਹੈ, ਤਾਂ ਉਹ ਧੱਕੇ ਨਾਲ ਕਬਜ਼ਾ ਕਹਿ ਸਕਦੇ ਆਪਾਂ ਕਿਸੇ ਜ਼ਮੀਨ ਤੇ ਕੀਤਾ ਹੋਇਆ, ਠੀਕ ਹੈ ਜੀ। ਤਾਂ ਇਸ ਤਰ੍ਹਾਂ ਉਸ ਜ਼ਮੀਨ ਨੂੰ ਜਿਹੜਾ ਜਿਹਨੂੰ ਆਪਾਂ ਧੱਕੇ ਨਾਲ ਵਾਹ ਰਹੇ ਹਾਂ ਜਾਂ ਕਬਜ਼ਾ ਹੁੰਦਾ ਸਾਡੇ ਕੋਲੇ, ਤਾਂ ਅਜਿਹੀ ਜ਼ਮੀਨ ਦੀਆਂ ਗਿਰਦਾਵਰੀਆਂ ਜਦੋਂ ਉਹਨਾਂ ਦੇ ਨਾਮ ਚੜ੍ਹ ਜਾਂਦੀਆਂ ਨੇ ਤਾਂ ਉਹਨਾਂ ਦੇ ਨਾਮ ਦੇ ਮਗਰ ਗੈਰ ਮਰੂਸੀ ਲਿਖਿਆ ਜਾਂਦਾ ਹੈ ਤੇ ਜਿਸ ਨੂੰ ਗੈਰ ਮਰੂਸੀ ਹੱਕ ਕਿਹਾ ਜਾਂਦਾ। ਇਸ ਜ਼ਮੀਨ ਨੂੰ ਨਾ ਵੇਚਿਆ ਜਾ ਸਕਦਾ ਹੈ, ਨਾ ਕਿਸੇ ਨੂੰ ਗਾਹਾਂ ਗਹਿਣੇ ਕੀਤਾ ਜਾ ਸਕਦਾ, ਨਾ ਪਰਿਵਾਰ ਵਿੱਚ ਕਿਸੇ ਦੇ ਨਾਲ ਟਰਾਂਸਫਰ ਕੀਤਾ ਜਾ ਸਕਦਾ ਹੈ ਤੇ ਨਾ ਹੀ ਇਸ ਜ਼ਮੀਨ ਦੀ ਕੋਈ ਵਸੀਅਤ ਵਗੈਰਾ ਕਰਾਈ ਜਾ ਸਕਦੀ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੇਕਰ ਪਹਿਲੀ ਵਾਰੀ ਚੈਨਲ ਤੇ ਆਏ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਿਉਂਕਿ ਇਸ ਤਰ੍ਹਾਂ ਦੀ ਵੀਡੀਓ ਸਾਡੇ ਚੈਨਲ ਤੇ ਆਉਂਦੀਆਂ ਰਹਿੰਦੀਆਂ ਨੇ। ਤਾਂ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ।